ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਧੀਆ ਫਾਰਮ ਯੂਟਿਊਬ ਚੈਨਲ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਤੁਹਾਨੂੰ ਤਿੰਨ ਤੁਹਾਨੂੰ ਝੋਟੀਆਂ ਤੁਹਾਨੂੰ ਦਿਖਾਉਣੀਆਂ, ਬਿਲਕੁਲ ਛੋਟੇ ਸਿੰਗ ਵਾਲੀਆਂ ਤੇ ਤਾਜ਼ੀਆਂ ਸੂਈਆਂ ਬੱਚੇ ਵਾਲੀਆਂ ਤੁਹਾਨੂੰ ਦਿਖਾਵਾਂਗੇ ਛੋਟੇ ਛੋਟੇ ਰੇਟ 'ਚ, ਤੇ ਇੱਕ ਗਾਂ ਵੀ ਤੁਹਾਨੂੰ ਇਹ ਵੀ ਬੱਚੇ ਵਾਲੀ ਤੁਹਾਨੂੰ ਦਿਖਾਵਾਂਗੇ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਠੀਕ ਠਾਕ ਜੇ?
ਹੋਰ ਠੀਕ ਠਾਕ ਜੇ? ਵਧੀਆ ਵਧੀਆ ਜੇ।
ਬਹੁਤ ਵਧੀਆ, ਤੁਸੀਂ ਸੁਣਾਓ?
ਪੈ ਗਿਆ ਮੀਂਹ ਮੂੰਹ ਫਿਰ?
ਮੀਂਹ ਬੜਾ ਪਿਆ ਇਸ ਸਵੇਰ ਦਾ ਅੱਜ।
ਮੀਂਹ ਤੇ ਹੁਣ ਰੋਜ਼ ਹੀ ਆ ਜਾਂਦਾ ਇਹ, ਵਾਹਵਾ ਖੁੱਲ੍ਹਾ ਹੀ ਪੈਂਦਾ ਮੀਂਹ ਫਿਰ।
ਅੱਜ ਬੱਚੇ ਬੁੱਚੇ ਚਲੋ ਵਧੀਆ ਨਾਲ ਠੰਡਾ ਹੋ ਜਾਂਦਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਚਲੋ ਫਿਰ ਨਾਮ ਦੱਸ ਦਿਓ
ਨਾਮ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ।
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਬਵੰਜਾ।
ਠੀਕ ਆ। ਤੇ ਅੱਜ ਤਿੰਨ ਫਿਰ, ਤਿੰਨ ਮੱਝਾਂ ਤੇ ਇੱਕ ਗਾਂ ਹਨਾ।
ਤਿੰਨ ਜੇ ਇੱਕ ਗਾਂ।
ਪਹਿਲਾਂ ਕਿਹੜੀ ਵਿਖਾ ਦਈਏ?
ਪਹਿਲੋਂ ਆਹ ਝੋਟੀ ਸੂਈ ਜੀ ਪਰਸੋਂ ਦੀ, ਨਾੜੂ ਨਾਲ ਜੀ ਹੋਏ,
ਆਹ ਬੱਚਾ ਜੀ ਇਹਦਾ, ਆਹ ਦੇਖ ਸਕਦੇ ਤਾਜ਼ਾ ਹੀ ਨਾੜੂ ਜਿਹੜਾ ਨਾਲ ਆ।
ਗਿੱਲਾ ਹੀ ਨਾੜੂ ਜੇ।
ਠੀਕ ਆ।
ਹਾਂ, ਸੂਆ ਪਹਿਲਾਂ ਚਾਰ ਦੰਦ ਭਾਈ ਇਹ।
ਸੂਆ ਪਹਿਲਾਂ ਹੀ ਜੇ ਵੀਰ ਜੀ ਇਹਦੇ? ਠੀਕ ਆ। ਤੇ ਕਿੰਨਾ ਕੁ ਦੁੱਧ ਕੱਢੀ ਜਾਊਗੀ ਇਹ?
ਹਾਂਜੀ, ਦੁੱਧ ਭਾਈ ਹੋਣੇ ਕੋ ਚਾਰ ਪੰਜ ਕਿਲੋ ਬਹੁਤ ਹੀ ਆ, ਦੋ ਕੁ ਚਵਾਈਆਂ ਹੋਈਆਂ ਇਹਦੀਆਂ ਜੇ, ਮੈਂ ਦੋ ਕੁ ਕਿਲੋ ਰਾਤੀ ਚੋਇਆ ਵਾ, ਦੋ ਕੁ ਸਵੇਰੇ ਚੋਇਆ ਭਾਈ।
ਅੱਛਾ ਅੱਛਾ, ਅਜੇ ਸਾਫ਼ ਨਹੀਂ ਕੀਤੀ ਕਿ?
ਸਾਫ ਨਹੀਂ, ਸਾਫ ਮਤਲਬ ਹੋਈ, ਬੱਚੇ ਬੱਚੇ ਨੂੰ ਚੜਾਤਾ ਵਾ, ਹੁਣ ਬਸ ਮਾੜੇ ਮਾੜੇ ਡੋਕੇ ਡੋਕੇ ਥੱਲੇ ਛੱਡੇ ਆ।
ਅੱਛਾ, ਠੀਕ ਆ
ਹਾਂਜੀ, ਉਹਦਾ ਵੇਖੋ ਤੀਹ ਸਾਲ ਬੜੀ ਹੈ, ਨਹੀਂ ਕੋਈ ਲੱਤਾਂ ਮਾਰਨ ਵਾਲੀ ਹੈਗੀ ਹੈ।
ਠੀਕ ਆ।
ਹਾਂਜੀ ਹਾਂਜੀ, ਇਹ ਬੱਚੇ ਨੂੰ ਨਹੀਂ ਚੁੰਗਣ ਦੀ ਇਜਾਜ਼ਤ ਪੂਰੀ ਹੈਗੀ।
ਤਾਜ਼ੀ ਸੂਈ ਆ ਜੀ ਇਹ ਆਹ ਦੇਖ ਸਕਦੇ ਤਾਜ਼ੇ ਬੱਚਾ।
ਕਈ ਨਾ ਪਹਿਲਾਂ ਆਉਣ ਨੂੰ ਕਰਦੀਆਂ ਵਾ ਨਾ।
ਸੂਆ ਤੇ ਪਹਿਲਾਂ ਹੀ ਆ, ਜਿਹਨੇ ਜਿਸ ਤਰ੍ਹਾਂ ਜਿਸ ਤਰ੍ਹਾਂ ਚਵਾਈਆਂ ਹੋਈਆਂ ਦੁੱਧ ਤੇ ਆਊਗੀ।
ਹਾਂਜੀ,
ਬਾਕੀ ਇਹ ਆ ਵੀ ਮਿਲਦੀ ਬੱਚੇ ਤੇ ਆ ਤੇ ਸੀਲਸ ਲੱਗ ਗਿਆ, ਸੋਹਣੀ ਝੋਟੀ ਆ।
ਤੀਲ ਭਾਈ ਬਹੁਤੀ ਜ਼ਿਆਦੀ ਹੈ।
ਦੁੱਧ ਕਿੰਨਾ ਕੱਢੀ ਜਾਊਗੀ ਇਹ?
ਦੁੱਧ ਭਾਈ ਚਲੋ ਜਿੰਨਾ ਕੋ ਲਈ ਰਵਾ ਰੂਵਾ ਚੰਗਾ ਲੱਗਦਾ। ਦੁੱਧ ਦਸ ਕਿਲੋ ਰਮਾਨ ਨਾਲ ਭਰੀ ਹੋਈ ਝੋਟੀ ਚ, ਕੱਦ ਕਾਠ ਵਾਲੀ ਆ।
ਠੀਕ ਆ,
ਹਾਂਜੀ, ਆ ਵੇਲੋ ਭਾਈ, ਪੂਰਾ ਸਮਾਨ ਮਾਰਿਆ ਝੋਟੀ ਵੱਲੋਂ, ਸੀਲ ਬੜੀ ਜੇ।
ਦਿਖਾ ਦੋ ਚਵਾ ਫਿਰ ਇਹਦਾ। ਬਾਕੀ ਮੇਨ ਵਾਧਾ ਇਹ ਕਿ ਹੈਗੀ ਸੀਲਸ ਲੱਗ ਗਿਆ, ਤਾਜ਼ੀ ਸੂਈ ਆ। ਚਲੋ ਖੋਲੋ ਫਿਰ ਤੋਰ ਦਈਏ।
ਆ ਫੜ ਬੱਚਾ ਬੰਨ
ਬਿਲਕੁਲ ਤਾਜ਼ਾ ਹੀ ਬੱਚਾ ਅਜੇ ਜਿਹੜਾ, ਕੱਟਾ ਕੱਟੀ ਜੇ ਵੀਰ ਜੀ।
ਕੱਟਾ ਜੇ। ਖਾਣ ਵੇਖੋ ਬਣਾਇਆ ਝੋਟੀ ਨੇ, ਇਹ ਨਹੀਂ ਕੋਈ ਲੱਤਾਂ ਮਾਰ ਵਾਲੀ,
ਬਾਕੀ ਬਿਲਕੁਲ ਛੋਟੇ ਸਿੰਗ ਦੀ ਆ।
ਠੰਡੀ ਧੀਰੀ ਝੋਟੀ।
ਲੈ ਜਾ,
ਆ ਜਾ ਥਣ ਭਾਈ ਮਾਰੋ ਵੇਖ ਥਣ ਆ ਦੇ ਮਾਰਿਆ।
ਆਹ ਦੇਖ ਸਕਦੇ ਥਾਣੇ ਦੇ। ਲੈ ਜਾ,
ਆ ਜਾ ਆ।
ਤੇ ਮੁੱਲ ਫਿਰ ਵੀਰ ਜੀ ਇਹਦਾ
ਮੁੱਲ ਵੀਰ ਜੀ ਦਾ ਪੈਂਹਠ ਹਜ਼ਾਰ ਜੀ ਦਾ,
ਤੇ ਦੇਣੀ ਕਿੰਨੇ ਦੀ ਆਪਾਂ ਇਹ?
ਦੇਣੀ ਬਾਹਠ ਹਜ਼ਾਰ ਦੀ ਭਾਈ ਕਵਾਂਗੇ।
ਬਾਹਠ ਹਜ਼ਾਰ ਦੀ। ਜੈਸ ਨਾ ਹੀ ਆ,
ਬਾਕੀ ਕਰਾ ਲਓ ਮਾਨਤਾਨ ਜੋ ਕਰਾਉਣਾ। ਝੋਟੀ ਚੰਗੀ ਹੈ ਭਾਈ, ਹੁਣ ਤਾਜੀ ਨਾੜੂ ਦੇ ਨਾਲ ਹੈ, ਕੱਲ੍ਹ ਪਰਸੋਂ ਸੂਈ ਹੈ।
ਆਪ ਹੀ ਕਰ ਦੋ ਪੂਰੇ ਪੂਰੇ ਸੱਠ ਦੀ ਦੇ ਦਈਏ ਫਿਰ।
ਦੇ ਦਈਏ, ਚਲੋ ਹਜ਼ਾਰ ਹੋਰ ਛੱਡ ਦਾਂਗੇ, ਸੱਠ ਹਜ਼ਾਰ ਛੱਡ ਦਾਂਗੇ।
ਅੱਛਾ, ਸੱਠ ਚੋਂ ਹਜ਼ਾਰ ਦੇ ਵੀ ਦੇ। ਠੀਕ ਹੈ। ਪਹਿਲਾ ਸੂਆ ਝੋਟੀ ਆ, ਦਸ ਕਿੱਲੋ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਚਵਾਈ ਜਾਊਗੀ।
ਪਰ ਸੀਲ ਭਾਜੀ ਬੜੀ ਜੇ, ਆਵੇ ਲੋ, ਠੰਡੀ ਧੀਰੀ ਹੈ, ਨੀ ਲੱਤਾਂ ਮਾਰਨ ਖਲੋ ਤਾਂ ਫਿਰ ਆਵੇ, ਠੰਡੀ ਠੰਡੀ ਸੀਲ ਬੜੀ ਹੈ, ਜਿੱਦਾਂ ਮਰਜ਼ੀ ਥੱਲੇ ਮੋੜ ਦੇ।
ਹਾਂ ਦੇਖ ਸਰ। ਠੀਕ ਹੈ, ਠੀਕ ਹੈ।
ਹਾਂਜੀ,
ਤੇ ਹੁਣ ਇੱਕ ਆਹ ਝੋਟੀ ਤੁਹਾਨੂੰ ਦਿਖਾਉਣੀ, ਬਿਲਕੁਲ ਛੋਟੇ ਸਿੰਗ ਦੀ ਆ, ਪਤਲਾ ਜਿਹਾ ਸਿੰਗ ਹੈ ਇਹਦਾ।
ਇਹ ਭਾਈ ਦੁੱਧ ਦੇਖੋ ਪੰਜ ਕਿਲੋ ਜੇ, ਇਹ ਵੀ ਚੌਥਾ ਦਿਨ ਹੋਇਆ ਸੂਈ ਨੂੰ।
ਅੱਛਾ ਅੱਛਾ, ਆਹ ਬੱਚਾ ਜੀ ਇਹਦਾ।
ਇਹ ਮਾੜੀ ਜਿਹੀ ਔਲ ਕਰਦੀ ਜੇ। ਹਾਂ, ਪਸਮ ਦੀ ਬੱਚੇ ਦੀ ਆ ਤੇ ਮਾੜੀ ਜਿਹੀ ਔਲ ਕਰਦੀ ਜੇ।
ਅੱਛਾ ਅੱਛਾ, ਪਸਮ ਦੀ ਬੱਚੇ ਦੇ।
ਅੱਧਾ ਕਿਉਂ ਮੁੜ ਕੇ ਮੇਰਾ ਵੀਰ ਭਰਾ ਇਹ ਲੱਦ ਕੇ ਆਉਣ ਲੈ ਜੇ, ਫਿਰ ਲੱਦ ਕੇ ਆਉਣ ਲਿਆਵੇ, ਉਹ ਕੰਮ ਆਪਾਂ ਨੂੰ ਸਹੀ ਨਹੀਂ ਲੱਗਦਾ।
ਠੀਕ ਆ।
ਜਿਹੜੀਆਂ ਗੱਲਾਂ ਦੱਸੀਆਂ ਚੰਗੀਆਂ ਨੇ, ਮਾੜੀ ਮਾੜੀ ਔਲ ਕਰਦੀ ਹੈ, ਉਹਦਾ ਬਿੱਲ ਦੀ ਖਲੋ ਗਈ ਆ, ਮੈਂ ਕਿ ਮਾੜੀ ਜਿਹੀ ਔਲ ਕਰਦੀ।
ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਹਾਂ ਹਾਂਜੀ, ਦੁੱਧ ਭਾਈ ਇਹ ਸੱਤ ਅੱਠ ਕਿਲੋ ਦੇ ਵੀ ਕਰੀ ਜਾਊਗੀ, ਹੁਣ ਪੰਜ ਕਿਲੋ ਹੈਗਾ ਲੋ।
ਇਹ ਕਿੰਨਾ ਕੁ ਚਵਾ? ਠੀਕ ਆ। ਬਾਕੀ ਇਹ ਆ ਵੀ ਜਿਸ ਤਰ੍ਹਾਂ ਜਿਸ ਤਰ੍ਹਾਂ ਚਵਾਈਆਂ ਹੋਈਆਂ ਸੈੱਟ ਹੋ ਜਾਊਗੀ। ਪਹਿਲਾਂ ਨੇ ਆਏ ਵੀ ਤੇ ਥੋੜੇ ਬਹੁਤੀ ਔਲ ਜਿਹੜੀ ਕਹਿੰਦੇ ਕੀ ਕਰਦੀ ਆ। ਤੇ ਆਹ ਹਵਾਨਾ ਇਹਦਾ ਵੀ ਲਾਗੇ ਤਾਂ ਦੇਖ ਸਕਦੇ ਆ।
ਚਲੋ ਜੀ,
ਬਾਕੀ ਪਹਿਲਾਂ ਦੇ ਹਿਸਾਬ ਨਾਲ ਚਲੋ ਕੱਦ ਠੀਕ ਹੈ, ਤੇ ਬਾਕੀ ਬਹੁਤਾ ਉੱਚਾ ਨਹੀਂ ਆਪਾਂ ਕਹਿ ਸਕਦੇ, ਠੀਕ ਠਾਕ ਜਿਹਾ ਦਰਮਿਆਨਾ ਜਿਹਾ ਕੱਦ ਹੈ।
ਸਿੰਘ ਵੇਲੋ।
ਤੇ ਬਾਕੀ ਮੂੰਹ ਮੱਥੇ ਦੀ ਕਾਫੀ ਸੋਹਣੀ ਆ ਜਿਹੜੀ। ਚਲੋ ਲੈ ਜਾ ਫਿਰ, ਫਿਕਸ ਜੇ ਹਵਾਨਾ ਜਿਹੜਾ ਇਹਦਾ ਵੀ। ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਹੈਗਾ ਇਹ ਤਰਵੰਜਾ ਹਜ਼ਾਰ।
ਤਰਵੰਜਾ ਹਜ਼ਾਰ ਤੇ ਵਿੱਚ ਮਾਨਤਾਨ।
ਹਾਂਜੀ, ਪੰਜਾਹ ਦੀ ਭਾਈ ਦੇ ਦਾਂਗੇ। ਹਾਂ ਜੀ, ਪੰਜਾਹ ਦੀ ਝੋਟੀ ਦੇ ਦਾਂਗੇ।
ਅੱਛਾ, ਪੰਜਾਹ ਦੀ ਆ।
ਪਰ ਆਪਣੀ ਮੇਰਾ ਵੀਰ ਪਾਸ ਕਰਕੇ ਚੋ ਚਵਾ ਕੇ ਖੜੇ, ਔਲ ਮਾੜੀ ਮਾੜੀ ਕਰਦੀ ਹੈ, ਬਸ ਦੱਸਿਆ ਚੰਗਾ ਹੁੰਦਾ ਜੇ।
ਠੀਕ ਆ, ਠੀਕ ਆ, ਉਹ ਤੇ ਚਲੋ ਸੈੱਟ ਹੋ ਜਾਊਗੀ ਹਨਾ।
ਹਾਂ ਹਾਂ, ਨਹੀਂ ਬਹੁਤਾ ਲੱਤਾਂ ਨਹੀਂ ਮਾਰਦੀ, ਮਾੜੀ ਜਿਹੀ ਹੌਲੀ ਮਾੜੀ ਮਾੜੀ ਜਿਹੀ ਬਸ ਉੱਥੇ ਪਾਸੇ ਮਾੜੀ ਬੱਚੇ ਛੱਡਿਆ ਸਾਡੀ।
ਠੀਕ ਆ। ਤੇ ਆ ਮੱਝ ਇਹ ਬੱਚੇ ਤੋਂ ਬਿਨਾਂ ਜੇ?
ਇਹ ਮੱਝ ਵੇਖ ਲਓ। ਨਹੀਂ ਨਹੀਂ, ਇਹ ਗੱਭਣੇ ਤਿਆਰ ਆ।
ਅੱਛਾ, ਇਹ ਗੱਭਣ ਆ ਤੇ ਨੀਲੀ ਦੀ ਮੱਝ ਆ।
ਹਾਂ, ਇਹ ਲੈ ਜਾਓ ਪੰਜ ਸੱਤ ਦਿਨ ਜੀ। ਇਹਦੀ ਦੁੱਧ ਦੀ ਗਰੰਟੀ ਜੇ ਤੇਰਾਂ ਚੌਦਾਂ ਕਿਲੋ ਦੀ,
ਠੀਕ ਹੈ। ਕਿੰਨਾ ਕੁ ਦੁੱਧ?
ਤੇਰਾਂ ਬਾਰਾਂ ਤੇਰਾਂ ਕਿਲੋ ਆਰਾਮ ਨਾਲ ਕੱਢੀ ਭਾਜੀ, ਗਰੰਟੀ ਦੀ ਮਿਲੀ ਇਹਦੀ ਜੀ।
ਠੀਕ ਹੈ। ਅੱਖਾਂ ਇਹਦੀਆਂ ਦੋਵੇਂ ਬਿੱਲੀਆਂ ਵਾ। ਕੱਦ ਕਾਠ ਤਾਂ ਚਲੋ ਠੀਕ ਆ, ਥੱਲਿਓਂ ਚੰਗੀ ਭਰਨ ਦੀ ਆ। ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਇਹਦਾ ਚੰਗਾ ਆ।
ਬਾਨੀ ਭਾਈ ਚੰਗੀ ਆ, ਉਹ ਸੂਣ ਦਾ ਮੱਝ ਨੂੰ ਪਤਾ ਹੀ ਕੋਈ ਨਹੀਂ ਜੇ, ਹਾਏ ਪੰਜ ਸੱਤ ਦਿਨ ਹੀ ਸੂੰਦੀ, ਦੱਸ ਦਿਨ।
ਠੀਕ ਹੈ। ਤੇ ਇਹਦਾ ਫਿਰ ਮੁੱਲ
ਇਹ ਦੇ ਦਈਏ ਛਪੰਜਾ ਦੀ, ਛਪੰਜਾ ਹਜ਼ਾਰ ਦੀ, ਚੁਰੰਜਾ ਹਜ਼ਾਰ ਦੀ ਭਾਈ ਦੇਵਾਂਗੇ।
ਛਪੰਜਾ ਹਜ਼ਾਰ ਦੀ ਕਿ ਵਿੱਚੋਂ ਕਰਦੀ ਹੈ ਮਾਨਤਾਨ? ਜੈਸਨ ਹੋਈ ਆ।
ਦੱਸਾਂਗੇ ਹੁਣ ਗਰਮੀਆਂ ਵੀ ਦੁੱਧ ਆ, ਹੁਣ ਸਿਆਲ ਵੀ ਦੇਈ ਜਾਣਾ, ਹੁਣ ਗਰਮੀਆਂ ਗਾਂ ਫਿਰ ਸਾਰਾ ਸਿਆਲ ਦੇਈ ਜਾਣਾ ਦੁੱਧ ਨੇ।
ਠੀਕ ਆ।
ਹਾਂ ਭਾਈ, ਮੰਨ ਲਓ ਤੋਕੜ ਤੀਹ ਪੈਂਤੀ ਹਜ਼ਾਰ ਦੀ ਫੰਡਰ ਵੀ ਫਿਰ ਹੈਗੀ ਹੈ।
ਹਾਂਜੀ ਹਾਂਜੀ,
ਸੋਹਣੀ ਮੱਝ ਐ, ਵਧੀਆ ਵਾ, ਥਣ ਥੁਣ ਵਧੀਆ, ਤੇ ਧੁੱਪ ਚ ਵਧੀਆ।
ਠੀਕ ਆ।
ਅੱਖਾਂ ਬਿੱਲੀਆਂ ਜੀ।
ਬਾਕੀ ਥੱਲਿਓਂ ਚੰਗੀ ਭਰਨ ਦੀ ਆ ਜੇ ਗੱਭਣੇ ਆਏ।
ਚੰਗੀ ਭਾਈ ਥੱਲੇ ਬਾਨੀ ਹੈ, ਦੱਸ ਦਿਨ ਨਹੀਂ ਮੱਝ ਦੁੱਧ ਦੀ ਤੇਰਾਂ ਚੌਦਾਂ ਕਿਲੋ ਦੀ ਗਰੰਟੀ ਜੀ ਫੁੱਲ।
ਤੇ ਅਜੇ ਆ ਢਿੱਲਾ ਢਿੱਲਾ ਇਹਨੇ ਸਾਰੀਆਂ ਭਰਨੀਆਂ।
ਓਹੋ, ਢਿੱਲਾਂ ਢੋਲਾਂ ਵੇਖੋ ਕਿੰਨੀਆਂ ਫਿਰ।
ਠੀਕ ਹੈ, ਗਾਂ ਵੀ ਦਿਖਾ ਦਈਏ ਹੁਣ।
ਗਾਂ ਵੀ ਆ ਗਈ।
ਗਾਂ ਦਾ ਬੱਚਾ ਆ ਜੇ।
ਗਾਂ ਦਾ ਬੱਚਾ ਇਹ ਨੂੰ ਸੂਈ ਨੂੰ ਕੋਈ ਪੰਦਰਾਂ ਵੀਹ ਦਿਨ ਹੋ ਗਏ ਜੀ।
ਠੀਕ ਹੈ।
ਹਾਂ, ਗਾਂ ਹੈ ਤੇ ਸ਼ਾਹੀ ਆ ਕਰੋ ਜੀ ਆ, ਪਰ ਠੰਡੀ ਬੜੀ ਉਹ, ਸੀਲ ਬੜੀ ਹੈ, ਬਹੁਤੀ ਠੰਡੀ ਹੈ।
ਤੇ ਦੁੱਧ ਕਿੰਨਾ ਜੇ ਇਹਦੇ ਕੋਲ? ਹਾਂਜੀ। ਠੀਕ। ਖੋਲੋ ਫਿਰ, ਤੋਰ ਦਈਏ।
ਦੁੱਧ ਇਹਦੇ ਕੋਲ ਹੋਊਗਾ ਤੇਰਾਂ ਕਿਲੋ, ਪਰ ਧਾਰ ਨਾ ਮਾਰੇ, ਬਾਰਾਂ ਕਿਲੋ ਦੀ ਮੇਰੀ ਗਰੰਟੀ ਹੈ।
ਅੱਛਾ, ਪੱਕਾ ਦੁੱਧ ਹੈਗਾ ਬਾਰਾਂ ਲੀਟਰ?
ਤੇਰਾਂ ਕਿਲੋ ਫਿਰ ਤੁਸੀਂ ਲਾਓ, ਫਿਰ ਚੌਦਾਂ ਕਿਲੋ ਹੋਊਗਾ, ਤੇਰਾਂ ਹੀ ਲਾਓ ਤੁਸੀਂ।
ਠੀਕ ਹੈ।
ਹਾਂ,
ਤੇ ਬਾਕੀ ਸਰੀਰੋਂ ਕਾਰੀ ਜੀ ਆ,
ਪਹਿਲਾ ਸੂਆ ਜੀ। ਇੱਕ ਸਰੀਰੋਂ ਕਾਲੀ ਤੇ ਹੈਗੀ ਆ, ਪੱਠੇ ਵੀ ਸਿਰ ਦੇ ਵਿੱਚ ਤੈਨੂੰ ਪਤਾ ਮੀਂਹ ਮੂੰਹ ਪੈਣ ਡਿਆ ਵਾ।
ਕੱਦ ਕਾਠ ਚੰਗਾ। ਅੱਜ ਝੜੀ ਝੁੜੀ ਲੱਗੀ ਸਵੇਰ ਦੀ।
ਹਾਂ, ਤਾਂ ਨੌ ਨੂੰ ਨਾ ਮਾੜੇ ਖੜੇ ਉੱਤੇ ਬਣੇ ਹੋਵੇ। ਆਹੋ,
ਠੀਕ ਹੈ,
ਫਿਰ ਬਾਰਾਂ ਕਿਲੋ ਦੁੱਧ ਕੋਈ ਕੰਡੇ ਵਾਲਾ ਚਾੜ ਕੇ ਖੜੇ ਮੇਰੇ ਕੋਈ।
ਚਲੋ ਲੈ ਜਾਓ ਇੱਕ ਵਾਰੀ ਅੰਦਰ ਨੂੰ।
ਕੁੜੀ ਦੇ ਨੌ ਬੜੇ ਵਧੀਆ
ਚਲੋ ਬੰਦ ਫਿਰ। ਬਾਕੀ ਫਿਕਸ ਜੇ ਹਵਾਨਾ ਇਹਦਾ,
ਆਇਆ ਆ ਕੁੜੀ ਹੋਈ ਤਲਕਣਾ ਜਾਈ ਆਇਆ ਬਾਹਰ ਹੁਣ ਡਰਦੀ ਪਰਾਂ
ਥੋੜਾ ਡਰਦੀ ਡਰਦੀ ਜੀ ਆ।
ਇਹ ਹਵਾ ਅੰਦਰ ਵੜ ਕੇ ਬਹਿ ਜਾਂਦਾ ਤੇ।
ਤੇ ਇਹਦਾ ਫਿਰ ਮੁੱਲ
ਇਹ ਭਾਈ ਜਾਵਾਂਗੇ ਤੀਹ ਹਜ਼ਾਰ ਦੀ।
ਤੀਹ ਹਜ਼ਾਰ ਦੀ।
ਹਾਂ, ਦੁੱਧ ਬਾਰਾਂ ਕਿਲੋ ਆ, ਤੇਰਾਂ ਕਿਲੋ ਮਿਣ ਕੇ ਮੇਰੇ ਕੋਲ ਖੜੇ ਕੋਈ ਦੋ ਡੰਗ
ਠੀਕ ਹੈ। ਬਾਕੀ ਇਹ ਵੀ ਤਾਂ ਇੱਕ ਥੋੜਾ ਜਿਹਾ ਨਹੁੰ ਵਧਿਆ ਵਾ, ਜੇ ਉਹ ਕੋਈ ਸੈੱਟ ਕਰਾ ਲੇ ਤੇ ਦੁੱਧ ਵੱਧ ਵੀ ਸਕਦੀ ਹੈ।
ਤੇ ਮਾੜਾ ਜਿਹਾ ਤਾਂ ਹੈਗਾ ਨਹੀਂ, ਮਾੜਾ ਜਿਹਾ ਦਾ ਵੇ ਉਹ ਤਾਂ ਠੀਕ ਹੀ ਉਹਨਾਂ ਦੇ ਨੌ।
ਹਾਂਜੀ, ਠੀਕ ਹੈ। ਤੇ ਠੀਕ ਹੈ ਵੀਰ ਜੀ, ਫਿਰ ਹੋਰ ਕੁਛ ਕਹਿਣਾ ਫਿਰ?
ਹਾਂਜੀ ਵੀਰ ਜੀ, ਹੋਰ ਕੀ ਕਹਿਣਾ, ਬਸ ਠੀਕ ਆ।
ਬਾਕੀ ਉਹਦੇ ਕਰਕੇ ਥੋੜਾ ਜਿਹਾ ਪੈਰ ਨੱਪਦੀ ਹੈ ਨਹੁੰ ਕਰਕੇ।
ਪੈਰ
ਤੇ ਬਾਕੀ ਇਹ ਹੈ ਕਿ ਆਪਣੀ ਇੱਥੇ ਆ ਕੇ ਤਸੱਲੀ ਕਰਕੇ
ਹਾਂ, ਜਿਹੜੇ ਵੀਰ ਨੂੰ ਚੰਗੀ ਲੱਗਦੀ ਆ ਕੋਈ ਉਹ ਮੇਰਾ ਵੀਰ ਖੜੇ ਵੀਡੀਓ ਭਾਵੇਂ ਤਿੰਨ ਵਾਰ ਘੁਮਾ ਘੁਮਾ ਵੇਖੇ ਤੇ ਉਹ ਸਾਈ ਪਾਵੇ ਜਿਹਨੂੰ ਮਨ ਨੂੰ ਚੰਗੀਆਂ ਲੱਗਦੀਆਂ।
ਵੇਚ ਚਾ ਕੇ। ਅੱਛਾ,
ਕਈ ਭਾਈ ਦੋ ਤਿੰਨ ਦਿਨ ਵਧੀਆ, ਆਪਣੇ ਕੋਲ ਥਾਂ ਹੈਗੀ ਥੋੜੀ।
ਠੀਕ ਆ, ਠੀਕ ਹੈ ਵੀਰ ਜੀ।
ਹਾਂ ਬਸ।